Tiwana Radio ਦੇ ਸਤਿਕਾਰਤ ਸਰੋਤਿਓ, ਜੰਗੇ ਆਜ਼ਾਦੀ ਦੇ ਵਿੱਚ ਬਹੁਤ ਰੂਹਾਂ ਨੇ ਰੋਲ ਨਿਭਾਇਆ। ਉਹਨਾਂ ਦੇ ਵਿੱਚੋਂ ਇੱਕ ਹੈ ਪੰਜਾਬ ਦੀ ਹੋਣਹਾਰ ਬੀਬੀ ਗੁਲਾਬ ਕੌਰ, ਜੋ ਗਦਰ ਲਹਿਰ ਦੇ ਵਿੱਚ ਉੱਘਾ ਨਾਂ ਰੱਖਦੀ ਹੈ। ਗਦਰੀ ਬੀਬੀ ਗੁਲਾਬ ਕੌਰ ਦੀ ਗਾਥਾ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਅਮੋਲਕ ਸਿੰਘ ਹੋਰਾਂ ਨੇ ਇਹ ਵਿਚਾਰ ਉਹਨਾਂ ਦੇ ਬਾਰੇ ਲਿਖੇ ਨੇ। ਬੀਬੀ ਗੁਲਾਬ ਕੌਰ ਨੇ ਜਿਸ ਤਰ੍ਹਾਂ ਗਦਰ ਲਹਿਰ ਦੇ ਵਿੱਚ ਰੋਲ ਨਿਭਾਇਆ, ਬੀਬੀਆਂ ਦੇ ਖੇਤਰ ਦੇ ਵਿੱਚ ਉਹਨਾਂ ਦਾ ਨਾਂ, ਉਹਨਾਂ ਦਾ ਪਿੰਡ ਹਮੇਸ਼ਾ ਚਰਚਾ ਦੇ ਵਿੱਚ ਆਇਆ। ਸੁਨਾਮ ਦੇ ਲਾਗੇ ਬਖਸ਼ੀਵਾਲਾ ਦੇ ਵਿੱਚ ਅਠਾਰਾਂ ਸੌ ਨੱਬੇ ਦੇ ਵਿੱਚ ਜਨਮ ਹੋਇਆ ਬੀਬੀ ਗੁਲਾਬ ਕੌਰ ਦਾ। ਗਦਰੀ ਬੀਬੀ ਗੁਲਾਬ ਕੌਰ ਪੈਂਤੀ ਵਰ੍ਹਿਆਂ ਦੇ ਸੰਗਰਾਮੀ ਜੀਵਨ ਸਫ਼ਰ ਦੀਆਂ ਅਮਿੱਟ ਪੈੜਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਛੱਡ ਗਈ। ਸੰਗਰੂਰ ਜ਼ਿਲ੍ਹੇ ਦੇ ਕਸਬਾ ਸੁਨਾਮ ਦੇ ਲਾਗੇ ਪਿੰਡ ਬਖਸ਼ੀਵਾਲਾ ਵਿਖੇ ਅਠਾਰਾਂ ਸੌ ਨੱਬੇ ਦੇ ਵਿੱਚ ਜਨਮੀ ਬੀਬੀ ਗੁਲਾਬ ਕੌਰ ਅਠਾਈ ਜੁਲਾਈ ਉੱਨੀ ਸੌ ਪੱਚੀ ਨੂੰ ਆਜ਼ਾਦੀ ਘੁਲਾਟੀਆਂ ਦੇ ਪਿੰਡ ਕੋਟਲਾ ਨੌਧ ਸਿੰਘ ਹੁਸ਼ਿਆਰਪੁਰ ਵਿਖੇ ਆਜ਼ਾਦੀ ਦੇ ਨਾਂ 'ਤੇ ਆਖਰੀ ਸਾਹ ਸਮਰਪਿਤ ਕਰ ਗਈ, ਇਸ ਦੁਨੀਆ ਤੋਂ ਰੁਖਸਤ ਹੋ ਗਈ। ਅਠਾਈ ਜੁਲਾਈ ਦੇ ਦਿਨ ਉੱਨੀ ਸੌ ਪੱਚੀ ਦੇ ਵਿੱਚ ਜਨਮ ਹੋਇਆ। ਅਠਾਰਾਂ ਸੌ ਨੱਬੇ ਦੇ ਵਿੱਚ ਪੈਂਤੀ ਵਰ੍ਹੇ ਉਸਨੇ ਇਸ ਜ਼ਿੰਦਗੀ ਦੇ ਵਿੱਚ ਜੋ ਕੱਟੇ, ਉਸ ਦੌਰਾਨ ਕੀ ਉਸ ਦਾ ਇਤਿਹਾਸ ਰਿਹਾ। ਗਦਰ ਲਹਿਰ ਦੇ ਅੰਦਰ ਗੌਰਵਮਈ ਇਤਿਹਾਸ ਸਿਰਜਣ ਵਾਲੇ ਹਾਫਿਜ਼ ਅਬਦੁੱਲਾ, ਜੀਵਨ ਸਿੰਘ ਦੌਲਾ ਸਿੰਘ ਵਾਲਾ, ਸ਼ਹੀਦ ਬਖਸ਼ੀਸ਼ ਸਿੰਘ ਖਾਨਪੁਰ ਲੁਧਿਆਣਾ, ਸ਼ਹੀਦ ਧਿਆਨ ਸਿੰਘ ਉਮਰਪੁਰਾ, ਸ਼ਹੀਦ ਰਹਿਮਤ ਅਲੀ ਵਜੀਦਕੇ, ਜਿਨ੍ਹਾਂ ਦਾ ਪਿੰਡ ਵਜੀਦਪੁਰ ਬਰਨਾਲਾ ਦੇ ਲਾਗੇ ਆ। ਹੁਣ ਕਈ ਕਹਿ ਦਿੰਦੇ ਨੇ ਕਿ ਰੋਲ ਤਾਂ ਸਿਰਫ ਹਿੰਦੂਆਂ ਦਾ ਹੀ ਹੈ, ਦੇਸ਼ ਤਾਂ ਸਿਰਫ ਹਿੰਦੂਆਂ ਦਾ ਹੀ ਹੈ, ਮੁਸਲਮਾਨਾਂ ਦਾ ਇਹਦੇ 'ਚ ਕੀ ਹੈ? ਤੋ ਤੁਸੀਂ ਯਾਦ ਕਰੋ ਅਸ਼ਫਾਕ ਉੱਲਾ ਖਾਨ ਵਰਗੇ ਲੋਕਾਂ ਨੂੰ, ਯਾਦ ਕਰੋ ਰਹਿਮਤ ਅਲੀ ਵਜੀਦ ਖਾਨ ਵਰਗੇ ਲੋਕਾਂ ਨੂੰ, ਅਤੇ ਯਾਦ ਕਰੋ ਡਾਕਟਰ ਅਬਦੁਲ ਕਲਾਮ ਸਾਹਿਬ ਵਰਗੇ ਲੋਕਾਂ ਨੂੰ, ਜਿਹੜੇ ਧਰਮ ਮਜ਼ਹਬ ਦੇ ਪੱਖ ਤੋਂ ਤਾਂ ਭਾਵੇਂ ਸੰਬੰਧਿਤ ਨੇ ਇਸਲਾਮ ਦੇ ਨਾਲ, ਪਰ ਉਹਨਾਂ ਨੇ ਮੁਲਕ ਨੂੰ ਤਵੱਜੋ ਮਜ਼ਹਬ ਦੇ ਨਾਲੋਂ ਜ਼ਿਆਦਾ ਦਿੱਤੀ ਹੈ। ਸੋ ਇਸ ਕਰਕੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਕਿਵੇਂ ਤੁਸੀਂ ਹਿੰਦੂ ਜਾਂ ਮੁਸਲਮ ਜਾਂ ਸਿੱਖਾਂ ਦੇ ਢਾਂਚੇ ਦੇ ਵਿੱਚ ਪੇਸ਼ ਕਰਕੇ ਹੀ ਆਪਣੇ ਆਪ ਨੂੰ ਦੇਸ਼ ਭਗਤ ਕਹਾ ਸਕਦੇ ਹੋ? ਉਹ ਇਨਸਾਨੀਅਤ ਦੇ ਮੁਰੀਦ ਲੋਕ ਸਨ ਜਿਨ੍ਹਾਂ ਨੇ ਇਨਸਾਨੀਅਤ ਦੇ ਵਾਸਤੇ ਕੁਰਬਾਨੀਆਂ ਕੀਤੀਆਂ। ਇਸੇ ਤਰ੍ਹਾਂ ਸ਼ਹੀਦ ਧਿਆਨ ਸਿੰਘ ਬੰਗ ਬੰਗਸੀਪੁਰਾ, ਚੰਦਾ ਸਿੰਘ ਵੜੈਚ, ਬਾਬਾ ਅਮਰ ਸਿੰਘ ਕੋਟਲਾ ਨੌਧ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ ਵਰਗੇ ਅਨੇਕਾਂ ਗਦਰੀ ਦੇਸ਼ ਭਗਤ ਜਿਨ੍ਹਾਂ ਨੇ ਗਦਰ ਲਹਿਰ ਦੇ ਵਿੱਚ ਵੱਡਾ ਯੋਗਦਾਨ ਪਾਇਆ।
ਤੇ ਔਰਤ ਵਰਗ ਮੋਢੇ ਨਾਲ ਮੋਢਾ ਜੋੜ ਕੇ ਜੇ ਨਾ ਤੁਰੇ ਤਾਂ ਕੋਈ ਵੀ ਸਮਾਜ ਸੁਧਾਰਕ, ਦੇਸ਼ ਭਗਤ ਜਾਂ ਇਨਕਲਾਬੀ ਲਹਿਰ ਸਫਲਤਾ ਦਾ ਮੱਥਾ ਨਹੀਂ ਚੁੰਮ ਸਕਦੀ। ਅੱਜ ਤੋਂ ਸੌ ਵਰ੍ਹੇ ਪਹਿਲਾਂ ਤਾਂ ਔਰਤਾਂ ਦੇ ਪੈਰਾਂ ਦੇ ਵਿੱਚ ਅਣਦਿਸਦੀਆਂ ਮਜ਼ਬੂਤ ਬੇੜੀਆਂ ਸਨ। ਮਾਪਿਆਂ, ਪਤੀ, ਬੱਚਿਆਂ ਤੇ ਸਮਾਜ ਦੀਆਂ ਅੱਜ ਨਾਲੋਂ ਕਿਤੇ ਵੀ ਜ਼ਿਆਦਾ ਬੇਹਿਸਾਬਾ ਰੋਕਾਂ ਟੋਕਾਂ ਝੱਲੀਆਂ ਔਰਤਾਂ ਨੇ। ਤੇ ਇਹਨਾਂ ਰੋਕਾਂ ਝੱਲਣ ਵਾਲਿਆਂ ਚੋਂ ਇੱਕ ਸੀ ਬੀਬੀ ਗੁਲਾਬ ਕੌਰ, ਜਿਸ ਨੇ ਆਪਣੀ ਜ਼ਿੰਦਗੀ ਭਾਰਤ ਦੇ ਉਸ ਗੁਲਾਮੀ ਝੱਲ ਰਹੇ ਲੋਕਾਂ ਦੇ ਲੇਖੇ ਲਗਾ ਦਿੱਤੀ ਤੇ ਇਤਿਹਾਸ ਦੇ ਵਿੱਚ ਇੱਕ ਨਵਾਂ ਵਰਕਾ ਜੋੜ ਦਿੱਤਾ ਜੋ ਅੱਗੇ ਮਾਈ ਭਾਗੋ ਵਰਗੀਆਂ ਰੂਹਾਂ ਨੇ ਪਾਇਆ ਸੀ। ਉਹਨਾਂ ਸਮਿਆਂ ਦੇ ਵਿੱਚ ਰੋਹ ਰੀਤਾਂ ਦੇ ਵਿੱਚ ਬੱਧੀ ਬੀਬੀ ਗੁਲਾਬ ਕੌਰ ਦਾ ਵਿਆਹ ਮਾਪਿਆਂ ਨੇ ਜਖੇਪਲ ਪਿੰਡ ਦੇ ਮਾਨ ਸਿੰਘ ਨਾਲ ਕਰ ਦਿੱਤਾ। ਮਾਨ ਸਿੰਘ ਮਨੀਲਾ ਤੋਂ ਆਇਆ ਸੀ। ਉਸ ਵੇਲੇ Shanghai, Burma, Hong Kong, Malaya, Singapore, Philippines ਆਦਿ ਮੁਲਕਾਂ ਦੇ ਵਿੱਚ ਭਾਰਤੀ ਲੋਕ ਚੌਕੀਦਾਰ, ਦਰਬਾਨ ਜਾਂ ਪੁਲਿਸ ਦੀ ਛੋਟੀ-ਮੋਟੀ ਨੌਕਰੀ ਕਰਦੇ ਸਨ। ਗਰੀਬੀ, ਕਰਜ਼ੇ, ਥੋੜਾਂ ਅਤੇ ਤੰਗੀਆਂ ਦੇ ਭੰਨੇ ਪੰਜਾਬੀ ਪਰਦੇਸਾਂ ਨੂੰ ਜਾਣ ਨੂੰ ਮਜਬੂਰ ਹੁੰਦੇ ਸਨ। ਇਉਂ ਹੀ ਜਖੇਪਲ ਦਾ ਮਾਨ ਸਿੰਘ ਵਿਆਹ ਮਗਰੋਂ ਬੀਬੀ ਗੁਲਾਬ ਕੌਰ ਨੂੰ ਆਪਣੇ ਨਾਲ ਮਨੀਲਾ ਲੈ ਗਿਆ। ਮਾਨ ਸਿੰਘ ਵੀ ਹੋਰਨਾਂ ਵਾਂਗ ਮਨੀਲਾ ਤੋਂ ਅਮਰੀਕਾ ਜਾਣ ਦੀ ਅਮਰੀਕਾ ਜਾਣ ਦੀ ਇੱਛਾ ਰੱਖਦਾ ਸੀ। ਇਸੇ ਤਾਂਘ ਦੇ ਵਿੱਚ ਉਸੇ ਤਾਂਘ ਦੀ ਪੂਰਤੀ ਲਈ ਟੱਕਰਾਂ ਮਾਰਦੇ ਮਾਨ ਸਿੰਘ ਤੇ ਬੀਬੀ ਗੁਲਾਬ ਕੌਰ ਨੂੰ ਹਾਲਤ ਦੇ ਝਟਕਿਆਂ ਨੇ ਇਹ ਟਣਕਾ ਦਿੱਤਾ ਕਿ ਇਸ ਦਮ ਘੁੱਟਵੇਂ ਵਾਤਾਵਰਨ ਦੇ ਵਿੱਚ ਗੁਲਾਮਾਂ ਦੀਆਂ ਸੱਧਰਾਂ ਤੇ ਉਮੰਗਾਂ ਦੇ ਫੁੱਲ ਕਦੇ ਨਹੀਂ ਖਿੜਦੇ। ਅਮਰੀਕਾ ਨੇ ਆਨੇ ਬਹਾਨੇ ਸ਼ਰਤਾਂ ਮੜ੍ਹ ਕੇ ਅਮਰੀਕਾ ਪੁੱਜਣ ਦੇ ਰਾਹ ਬੰਦ ਕਰ ਦਿੱਤੇ। ਇਹਨਾਂ ਰੋਕਾਂ ਦੇ ਕਾਰਨ ਮਨੀਲਾ ਤੇ ਹੋਰਨਾਂ ਥਾਵਾਂ 'ਤੇ ਰਹਿੰਦਿਆਂ ਮਜਬੂਰੀਆਂ ਤੇ ਬੰਦਸ਼ਾਂ ਦੇ ਕੌੜੇ ਘੁੱਟ ਭਰਦੇ ਇਹ ਪ੍ਰਵਾਸੀ ਪੰਜਾਬੀ ਜੱਦੋ-ਜਹਿਦ ਲਈ ਸੋਚਣ ਲੱਗੇ। ਉਹਨਾਂ ਨੂੰ ਅਨੁਭਵ ਹੋਇਆ ਕਿ ਸਾਡੇ ਨਾਲ ਜੋ ਜੱਗੋਂ ਤੇਰ੍ਹਵੀਂ ਹੋ ਰਹੀ ਹੈ, ਇਸ ਦਾ ਕਾਰਨ ਸਾਡੀ ਗੁਲਾਮੀ ਹੈ, ਭਾਰਤ ਦਾ ਗੁਲਾਮ ਹੋਣਾ। ਉਹਨਾਂ ਸੋਚਿਆ ਕਿ ਜ਼ਿੰਦਗੀ ਦੀ ਪਰਵਾਜ਼ ਭਰਨ ਲਈ ਸਾਡੇ ਪੈਰਾਂ ਤੇ ਖੰਭਾਂ ਨੂੰ ਡਾਢਿਆਂ ਨੇ ਜਕੜ ਪੰਜਾ ਮਾਰ ਰੱਖਿਆ, ਜਿਸ ਨੂੰ ਤੋੜਨ ਲਈ ਆਜ਼ਾਦੀ ਦੀ ਲਹਿਰ ਦੀ ਲੋੜ ਹੈ। ਅਜਿਹੀ ਲਹਿਰ ਉਸਾਰਨ ਵੱਲ ਉਡਾਰੀ ਭਰਨ ਦੇ ਲਈ ਸੁਸਾਇਟੀ ਫਿਲਪਾਈਨ ਬਣ ਚੁੱਕੀ ਸੀ। ਫਿਲਪਾਈਨ ਦੇ ਵਿੱਚ, ਮਨੀਲਾ ਦੇ ਵਿੱਚ ਸੁਸਾਇਟੀ ਫਿਲਪਾਈਨ। ਕਾਮਾਗਾਟਾ ਮਾਰੂ ਜਹਾਜ਼ ਨੂੰ ਵੈਨਕੂਵਰ ਸਮੁੰਦਰ ਦੇ ਵਿਚਕਾਰ ਰੋਕ ਕੇ ਤੇ ਲੋਕਾਂ ਨੂੰ ਮਰਨ ਲਈ ਮਜਬੂਰ ਕਰਕੇ ਤੇ ਅਖੀਰ ਉਸ ਜਹਾਜ਼ ਨੂੰ ਭਾਰਤ ਵੱਲ ਪਿੱਛੇ ਮੁੜ ਕੇ ਮਾਨਵਤਾ ਦੇ ਖਿਲਾਫ ਅਪਰਾਧ ਕਰਨ ਤੇ ਲੋਕਾਂ ਦੀ ਸੰਘੀ ਨੱਪਣ ਦੇ ਯਤਨ ਕੀਤੇ ਗਏ। ਕਾਮਾਗਾਟਾ ਮਾਰੂ ਇਸ ਦਾ ਗਵਾਹ ਆ। ਇਸ ਦੇ ਖਿਲਾਫ ਲੋਕਾਂ ਦੇ ਵਿੱਚ ਵਿਆਪਕ ਰੋਸ ਜਾਗਿਆ। ਵੱਖੋ ਵੱਖਰੇ ਜਹਾਜ਼ਾਂ ਰਾਹੀਂ ਦੇਸ਼ ਨੂੰ ਚੱਲੋ ਦੇ ਨਾਅਰੇ ਲਾਉਂਦੇ ਇਹ ਪ੍ਰਵਾਸੀ ਪੰਜਾਬੀ ਗਦਰੀ ਗੂੰਜਾਂ ਗਾਉਂਦੇ ਦੇਸ਼ ਭਗਤ ਆਪਣੀਆਂ ਨੌਕਰੀਆਂ, ਘਰ-ਬਾਰ, ਜਾਇਦਾਦ, ਗੱਲ ਕੀ ਤਨ ਮਨ ਧਨ ਸਭ ਕੁਝ ਕੁਰਬਾਨ ਕਰਨ ਦੇ ਲਈ ਸਿਦਕ ਦਿਲੀ ਨਾਲ ਸੁੱਤੇ ਪਾਣੀਆਂ ਦੇ ਵਿੱਚ ਸਲਾਮੀ ਸੁਨਾਮੀ ਨਿਉ ਲਿਆਉਣ ਲਈ ਨਿਕਲ ਤੁਰੇ। ਇਹਨਾਂ ਬਾਗੀ ਪੌਣਾਂ ਦੇ ਵਿੱਚ ਗੁਲਾਬ ਕੌਰ ਤੇ ਉਸ ਦਾ ਪਤੀ ਮਾਨ ਸਿੰਘ ਵੀ ਭਿੱਜ ਗਏ। ਉਹਨਾਂ ਨੇ ਵੀ ਆਪਣੀ ਨਵੀਂ ਜ਼ਿੰਦਗੀ ਦਾ ਮਾਰਗ ਚੁਣਦਿਆਂ ਦੇਸ਼ ਵੱਲ ਚਾਲੇ ਪਾਉਣ ਵਾਲੇ ਨਵੇਂ ਕਾਫਲਿਆਂ ਦੇ ਵਿੱਚ ਆਪਣਾ ਨਾਂ ਦਰਜ ਕਰਾ ਦਿੱਤਾ। ਕੈਨੇਡਾ ਦੀਆਂ ਭਰੀਆਂ ਕਚਹਿਰੀਆਂ ਦੇ ਵਿੱਚ ਭਾਈ ਮੇਵਾ ਸਿੰਘ ਵੱਲੋਂ ਹਾਪਕਿਨਸਨ ਨੂੰ ਗੋਲੀ ਮਾਰ ਦੇਣ ਦੀ ਖਬਰ ਜੰਗਲ ਦੀ ਅੱਗ ਵਾਂਗ ਪੂਰੀ ਦੁਨੀਆ 'ਚ ਫੈਲ ਗਈ।
ਫਿਲਪਾਈਨ ਸਮੇਤ ਅਨੇਕਾਂ ਥਾਵਾਂ 'ਤੇ ਗਦਰੀ ਗੂੰਜ ਪਈ। ਗੁਲਾਬ ਕੌਰ ਲਈ ਇਹ ਅਗਨ ਪ੍ਰੀਖਿਆ ਦੀ ਘੜੀ ਉਸ ਵੇਲੇ ਆਈ ਜਦੋਂ ਜਹਾਜ਼ ਚੜ੍ਹਨ ਵੇਲੇ ਉਸ ਦੇ ਤੇ ਉਸ ਦੇ ਪਤੀ ਮਾਨ ਸਿੰਘ ਜਦੋਂ ਉਸ ਦੇ ਪਤੀ ਮਾਨ ਸਿੰਘ ਦਾ ਮਨ ਡੋਲ ਗਿਆ ਕਿ ਲੜਾਈ ਲਈ ਇੰਡੀਆ ਜਾਣਾ ਚਾਹੀਦਾ ਜਾਂ ਨਹੀਂ, ਤਾਂ ਉਸਨੇ ਗੁਲਾਬ ਕੌਰ ਨੂੰ ਵੀ ਰੋਕਣ ਦਾ ਪੂਰਾ ਤਾਣ ਲਾਇਆ। ਗੁਲਾਬ ਕੌਰ ਨੇ ਆਪਣੇ ਪਤੀ ਮਾਨ ਸਿੰਘ ਨੂੰ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਤੂੰ ਜੇ ਆਜ਼ਾਦੀ ਲਈ ਭਾਰਤ ਜਾ ਰਹੇ ਜਥਿਆਂ ਨਾਲ ਨਹੀਂ ਜਾਣਾ ਤਾਂ ਤੇਰੀ ਮਰਜ਼ੀ, ਪਰ ਤੂੰ ਮੇਰੀ ਜ਼ਿੰਦਗੀ ਦੇ ਫੈਸਲਿਆਂ ਦੇ ਵਿੱਚ ਪਤੀ ਹੋਣ ਦਾ ਜ਼ੋਰ ਨਾ ਪਾ, ਕੋਈ ਰੋਕਾਂ ਨਾ ਖੜ੍ਹੀਆਂ ਕਰ। ਸੋ ਮਾਈ ਭਾਗੋ ਦੇ ਇਤਿਹਾਸ ਦੀ ਵਾਰਸ ਬੀਬੀ ਗੁਲਾਬ ਕੌਰ ਗਦਰੀ ਦੇਸ਼ ਭਗਤਾਂ ਦੇ ਕਾਫਲੇ ਦੀ ਸਾਥਣ ਬਣ ਗਈ ਆਪਣੇ ਪਤੀ ਨੂੰ ਛੱਡ ਕੇ ਤੇ ਆਪਣੇ ਵਤਨਾਂ ਨੂੰ ਤੁਰ ਪਈ। ਮਨੀਲਾ ਦੇ ਗੁਰਦੁਆਰਾ ਸਾਹਿਬ ਨੂੰ ਉਸਨੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਉਸਨੇ ਆਪਣੀ ਬੁੱਕਲ ਦੇ ਵਿੱਚ ਆਜ਼ਾਦੀ ਦਾ ਇਹ ਵਰਕਾ ਸੰਭਾਲ ਲਿਆ। ਗੁਲਾਬ ਕੌਰ ਨੂੰ ਮਾਨ ਸਿੰਘ ਤੋਂ ਕੀ ਕੀ ਸੁਣਨਾ ਪਿਆ ਹੋਵੇਗਾ, ਇਸ ਦਾ ਸਹਿਜੇ ਅੰਦਾਜ਼ਾ ਲੱਗ ਸਕਦਾ ਜਦੋਂ ਇੱਕ ਔਰਤ ਆਪਣੇ ਪਤੀ ਦੀ ਗੱਲ ਨਾ ਮੰਨ ਕੇ ਹੋਰ ਜਥੇ ਨਾਲ ਇੰਡੀਆ ਨੂੰ ਜਾ ਰਹੀ ਹੋਵੇ ਮੁਲਕ ਨੂੰ ਆਜ਼ਾਦ ਕਰਾਉਣ ਲਈ। ਗੁਲਾਬ ਕੌਰ ਅਮਰੀਕਾ ਜਾਣ ਦੇ ਸੁਪਨਿਆਂ ਨੂੰ ਵਗਾ ਵਗਾ ਕੇ ਮਾਰ ਕੇ ਆਪਣੇ ਮੁਲਕ ਨੂੰ ਆਜ਼ਾਦ ਕਰਾਉਣ ਲਈ ਭਾਰਤ ਨੂੰ ਜਹਾਜ਼ ਚੜ੍ਹ ਗਈ। ਗਦਰੀ ਬਾਬਾ ਜਵਾਲਾ ਸਿੰਘ ਠੱਠੀਆਂ, ਕੇਸਰ ਸਿੰਘ ਠੱਠਗੜ੍ਹ, ਪ੍ਰਿਥਵੀ ਸਿੰਘ ਤੇ ਜਗਤ ਰਾਮ ਵਰਗੇ ਦੇਸ਼ ਭਗਤ ਬੀਬੀ ਗੁਲਾਬ ਕੌਰ ਵਰਗੀਆਂ ਸੰਗਰਾਮਣਾਂ ਨੇ ਖੜ੍ਹੇ ਪਾਣੀਆਂ ਦੇ ਵਿੱਚ ਕੁਹਰਾਮ ਮਚਾ ਦਿੱਤਾ। ਬੀਬੀ ਗੁਲਾਬ ਕੌਰ ਦੇ ਨਾਲ ਮਨੀਲਾ ਦੀ ਗਦਰ ਪਾਰਟੀ ਦੇ ਜਾਣੇ ਪਛਾਣੇ ਚਿਹਰੇ ਵੀ ਸਨ। ਬੀਬੀ ਗੁਲਾਬ ਕੌਰ ਜਥਿਆਂ ਨੂੰ ਸੰਬੋਧਨ ਕਰਦੀ ਕਹਿੰਦੀ ਬੋਲਦੀ, ਬੀਬੀਓ ਭੈਣੋ, ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਔਰਤ ਤੇ ਮਰਦ ਬਰਾਬਰ ਨੇ। ਕਿਹਾ ਜਾਂਦਾ ਕਿ ਪੰਥ ਵਿੱਚ ਸਭ ਬਰਾਬਰ ਨੇ, ਪੰਥ ਦੇ ਅਸੂਲਾਂ ਨੂੰ ਪਰ ਮੰਨਦਾ ਕੌਣ ਹੈ? ਇੱਥੇ ਹਾਲਾਤ ਇਹ ਹੈ ਕਿ ਔਰਤ ਆਪਣੇ ਬਾਪ ਦੇ ਡੰਡੇ ਥੱਲੇ ਹੈ ਤੇ ਫਿਰ ਪਤੀ ਦੇ ਵੱਸ ਦੇ ਵਿੱਚ ਹੈ, ਉਹ ਭਾਵੇਂ ਸ਼ਰਾਬੀ ਕਬਾਬੀ ਬੁਜ਼ਦਿਲ ਕਿਉਂ ਨਾ ਹੋਵੇ। ਮੇਰੇ ਮਾਪਿਆਂ ਨੇ ਮੇਰੇ ਲਈ ਵਰ ਲੱਭ ਕੇ ਚਾਰ ਬੁਹਾਟਣੀਆਂ ਦੇ ਦਿੱਤੀਆਂ। ਮੈਂ ਆਪਣੇ ਆਦਮੀ ਦੇ ਆਖੇ ਲੱਗ ਕੇ ਟਾਪੂਆਂ ਨੂੰ ਤੁਰ ਪਈ। ਉਸਨੇ ਕਿਹਾ ਚੀਨ ਜਾਵਾਂਗੇ, ਮੈਂ ਕਿਹਾ ਸੱਤ ਵਚਨ। ਫਿਰ ਕਹਿੰਦਾ ਲੋਕ ਅਮਰੀਕਾ ਜਾ ਰਹੇ ਨੇ, ਆਪਾਂ ਵੀ ਜਾਣਾ, ਮੈਂ ਕਿਹਾ ਸੱਤ ਵਚਨ। ਮੈਂ ਸਭ ਗੱਲਾਂ ਉਸ ਦੀਆਂ ਮੰਨਦੀ ਰਹੀ। ਆਖਰ ਨੂੰ ਕੀ ਹੋਇਆ? ਪਤੀ ਨੇ ਪਹਿਲਾਂ ਦੇਸ਼ ਜਾਣ ਦਾ ਤੇ ਗਦਰ ਦੇ ਸਾਥੀ ਬਣਨ ਦਾ ਵਾਅਦਾ ਕੀਤਾ, ਪਰ ਉਹ ਪੈਰ ਤੇ ਮੁੱਕਰ ਗਿਆ ਮਾਨ ਸਿੰਘ। ਅਜਿਹੇ ਹਾਲਾਤਾਂ ਦੇ ਵਿੱਚ ਗੁਲਾਬ ਕੌਰ ਨੂੰ ਕਿੰਨੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਿਆ ਹੋਵੇਗਾ। ਇਤਿਹਾਸ ਬੋਲਦਾ ਕਿ ਜਹਾਜ਼ ਤੋਂ ਉਤਰਨ ਵੇਲੇ ਸੂਹੀਆ ਏਜੰਸੀਆਂ ਦੀ ਨਜ਼ਰ ਤੋਂ ਬਚਣ ਲਈ ਜੀਵਨ ਸਿੰਘ ਦੌਲੇਵਾਲਾ ਨੂੰ ਗੁਲਾਬ ਕੌਰ ਦਾ ਪਤੀ ਹੋਣ ਦਾ ਪਰਪੰਚ ਰਚਣਾ ਪਿਆ ਕਿ ਮੈਂ ਇਹਨਾਂ ਦੀ ਪਤਨੀ ਹਾਂ, ਉਹਨੂੰ ਕਹਿਣਾ ਪਿਆ ਏਜੰਸੀਆਂ ਤੋਂ ਬਚਣ ਲਈ। ਪਰ ਬੀਬੀ ਗੁਲਾਬ ਕੌਰ ਨੇ ਅੰਮ੍ਰਿਤਸਰ ਅਤੇ ਲਾਹੌਰ ਗਦਰ ਪਾਰਟੀ ਦੇ ਦਫ਼ਤਰਾਂ ਦੇ ਵਿੱਚ ਸੇਵਾਵਾਂ ਨਿਭਾਈਆਂ। ਉਹ ਚਰਖਾ ਕੱਤਣ ਦਾ ਵਿਖਾਵਾ ਕਰਦੀ, ਪਰ ਪੂਣੀਆਂ ਹੇਠ ਗਦਰੀ ਸਾਹਿਤ ਲੁਕਾ ਕੇ ਰੱਖਦੀ। ਸ਼ਹੀਦ ਕਰਤਾਰ ਕਰਤਾਰ ਸਿੰਘ ਸਰਾਭਾ ਵਰਗੇ ਸਾਈਕਲਾਂ ਉੱਪਰ ਜਾ ਜਾ ਕੇ ਫੌਜੀ ਛਾਉਣੀਆਂ ਤੇ ਲੋਕਾਂ ਦੇ ਵਿੱਚ ਗਦਰ ਦਾ ਹੋਕਾ ਦਿੰਦੇ ਤੇ ਗੁਲਾਬ ਕੌਰ ਇਹਨਾਂ ਉੱਡਦੇ ਪਖੇਰੀਆਂ ਨੂੰ ਸੰਭਾਲਣ ਦਾ ਕੰਮ ਕਰਦੀ। ਉਹ ਕਦੇ ਗੁਲਾਬ ਦੇਵੀ, ਕਦੇ ਬਸੰਤ ਕੌਰ ਤੇ ਕਦੇ ਕਿਰਪੋ ਦੇਵੀ ਨਾਵਾਂ ਥੱਲੇ ਵਿਚਰੀ ਤਾਂ ਜੋ ਹਕੂਮਤ ਦੀਆਂ ਨਜ਼ਰਾਂ ਤੋਂ ਬਚ ਕੇ ਆਜ਼ਾਦੀ ਲਈ ਜੂਝਦੇ ਇਹਨਾਂ ਪਰਵਾਨਿਆਂ ਦੀ ਮਦਦ ਕਰ ਸਕੇ। ਕੋਟਲਾ ਨੌਧ ਸਿੰਘ ਤੋਂ ਪਹਿਲੀ ਮਾਰਚ ਉੱਨੀ ਸੌ ਪੰਦਰਾਂ ਨੂੰ ਕੋਟਲਾ ਨੌਧ ਸਿੰਘ ਦੇ ਹੀ ਜੈਲਦਾਰ ਨਰਿੰਦਰ ਸਿੰਘ ਦੀ ਸੂਹ ਤੇ ਬੀਬੀ ਗੁਲਾਬ ਕੌਰ ਨੂੰ ਫੜ ਲਿਆ ਗਿਆ। ਜਦੋਂ ਉਹ ਬੀਬੀ ਗੁਲਾਬ ਕੌਰ ਫਿਰ ਜੇਲ੍ਹ ਤੋਂ ਰਿਹਾ ਹੋਈ ਤਾਂ ਅੰਗਰੇਜ਼ ਹਕੂਮਤ ਦੇ ਝੋਲੀ ਚੁੱਕ ਨਰਿੰਦਰ ਸਿੰਘ ਜੈਲਦਾਰ ਸੀ ਜੋ ਕੋਟਲਾ ਨੌਧ ਸਿੰਘ ਦਾ, ਉਸਨੇ ਸ਼ਰਤ ਰੱਖੀ ਜਿਸ ਦੇ ਵਿੱਚ ਅਮਰ ਸਿੰਘ ਦੇਸ਼ ਭਗਤ ਦੇ ਘਰ ਰਹਿੰਦੀ ਹੈ, ਉਹ ਉਸ ਦੀ ਪਤਨੀ ਹੋਣ ਦੇ ਕਾਗਜ਼ ਬਣਾਏਗੀ ਤਾਂ ਹੀ ਉਹ ਫਿਰ ਪਿੰਡ ਦੇ ਵਿੱਚ ਉਸ ਨੂੰ ਰੱਖ ਸਕਦੇ ਆ। ਉਸ ਨੂੰ ਅਜਿਹਾ ਹੀ ਕਰਨਾ ਪਿਆ। ਅਮਰ ਸਿੰਘ ਕੋਟਲਾ ਨੌਧ ਸਿੰਘ ਹੁਸ਼ਿਆਰਪੁਰ ਨਾਲ ਉਸਨੇ ਚਾਦਰਦਾਰੀ ਦੀ ਰਸਮ ਵੀ ਕੀਤੀ ਤੇ ਉਸ ਦਾ ਰਿਸ਼ਤਾ ਗਦਰ ਦੇ ਸਾਥੀਆਂ ਵਾਲਾ ਰਿਹਾ, ਪਰ ਚਾਦਰ ਦਾ ਰਿਸ਼ਤਾ ਭਾਵੇਂ ਪਾਇਆ ਪਰ ਵਿਆਹੁਤਾ ਰਿਸ਼ਤਾ ਨਹੀਂ ਸੀ। ਸੋ ਚੰਦਰਾ ਨਿਜ਼ਾਮ ਬਹੁਤ ਕੁਝ ਬੋਲਦਾ ਰਿਹਾ ਉਸ ਬਾਰੇ। ਆਖਰ ਅਮਰ ਸਿੰਘ ਨੇ ਆਪਣਾ ਚੁਬਾਰਾ ਬੀਬੀ ਗੁਲਾਬ ਕੌਰ ਦੇ ਨਾਂ ਕਰਵਾ ਦਿੱਤਾ ਤੇ ਆਪ ਉਸ ਤੋਂ ਵੱਖਰਾ ਰਹਿਣ ਲੱਗ ਪਿਆ, ਯਾਨੀ ਆਪਣਾ ਘਰ ਉਸ ਦੇ ਨਾਂ ਕਰਾ ਦਿੱਤਾ, ਆਪ ਉਸ ਤੋਂ ਵੱਖ ਰਹਿਣ ਲੱਗ ਪਿਆ। ਗੁਲਾਬ ਕੌਰ ਕਰਤਾਰ ਸਿੰਘ ਸਰਾਭਾ ਵਰਗੇ ਫਾਂਸੀ ਚੜ੍ਹਨ ਤੇ ਜੇਲ੍ਹਾਂ ਦੇ ਵਿੱਚ ਬੰਦ ਦੇਸ਼ ਭਗਤਾਂ ਨੂੰ ਯਾਦ ਕਰਦੀ ਰਹਿੰਦੀ। ਅਜਿਹੇ ਹਾਲਾਤਾਂ ਦੇ ਵਿੱਚ ਉਹ ਆਪਣੇ ਸੀਨੇ ਦੇ ਵਿੱਚ ਉਸਦੇ ਨਸੂਰ ਬਣ ਗਿਆ। ਇਹ ਨਸੂਰ ਕੈਂਸਰ ਦਾ ਰੂਪ ਧਾਰਨ ਕਰ ਗਿਆ। ਇੱਕ ਦਿਨ ਬੀਬੀ ਗੁਲਾਬ ਕੌਰ ਆਪਣਾ ਜੀਵਨ ਸਫ਼ਰ ਗਦਰ, ਦੇਸ਼ ਦੀ ਆਜ਼ਾਦੀ ਤੇ ਲੋਕ ਪੱਖੀ ਰਾਜ ਤੇ ਸਮਾਜ ਦੀ ਸਿਰਜਣਾ ਦੇ ਨਾਮ ਕਰਦੀ ਹੋਈ ਸਦੀਵੀ ਵਿਛੋੜਾ ਦੇ ਗਈ। ਅਠਾਈ ਜੁਲਾਈ ਉੱਨੀ ਸੌ ਪੱਚੀ ਨੂੰ ਦੁਨੀਆ ਦੇ ਵਿੱਚੋਂ ਵਿਛੜੀ ਗੁਲਾਬ ਕੌਰ ਨੂੰ ਦੂਜੇ ਦਿਨ ਉਸ ਦਾ ਸੰਸਕਾਰ ਕੀਤਾ ਗਿਆ। ਇਤਿਹਾਸ ਕਦੇ ਮਰਦਾ ਨਹੀਂ। ਸੌ ਵਰ੍ਹਿਆਂ ਮਗਰੋਂ ਵੀ ਬੀਬੀ ਗੁਲਾਬ ਕੌਰ ਦਿੱਲੀ ਦੇ ਕਿਸਾਨ ਘੋਲ ਦੇ ਮੌਕੇ ਕਿਸਾਨਾਂ ਤੇ ਮਜ਼ਦੂਰਾਂ ਦੇ ਸੰਗਰਾਮ ਦੇ ਵਿੱਚ ਸਮੋਈ ਰਹੀ। ਉਸ ਦੀ ਯਾਦ ਵਿੱਚ ਟਿੱਕਰੀ ਬਾਰਡਰ ਤੇ ਗਦਰੀ ਬੀਬੀ ਗੁਲਾਬ ਕੌਰ ਨਗਰ ਵਸਾਇਆ ਗਿਆ, ਜਿੱਥੇ ਹਰ ਰੋਜ਼ ਭਾਸ਼ਣ, ਨਾਟਕ, ਗੀਤ ਸੰਗੀਤ ਪੂਰੇ ਕਿਸਾਨ ਘੋਲ ਦੇ ਦੌਰਾਨ ਚੱਲਦਾ ਰਿਹਾ। ਯਾਨੀ ਗਦਰ ਲਹਿਰ ਦੇ ਵਿੱਚ ਬੀਬੀ ਗੁਲਾਬ ਕੌਰ ਵਰਗੀਆਂ ਰੂਹਾਂ ਵੀ ਸੀ ਜਿਹੜੀਆਂ ਦੇਸ਼ ਦੀ ਆਜ਼ਾਦੀ ਲਈ ਜੂਝੀਆਂ। ਇਹ ਲਿਖਤ ਸੀ ਅਮੋਲਕ ਸਿੰਘ ਹੋਰਾਂ ਦੀ। ਨੰਬਰ ਹੈ ਉਹਨਾਂ ਦਾ ਅਠਾਨਵੇਂ ਸੱਤ ਸੌ ਅਠੱਤਰ ਸਤਾਹਠ ਸੌਰੀ ਅਠਾਹਠ ਸੱਤ ਸੌ ਦਸ, nine eight seven seven eight six eight seven one zero number ਹੈ ਅਮੋਲਕ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਇਹ ਆਰਟੀਕਲ ਬੀਬੀ ਗੁਲਾਬ ਕੌਰ ਬਾਰੇ ਲਿਖਿਆ। ਤੇ ਇਸੇ ਤਰ੍ਹਾਂ ਅਠਾਈ ਜੁਲਾਈ ਨੂੰ ਹੀ ਬਾਬਾ ਬੂਝਾ ਸਿੰਘ ਵੀ ਸਾਡੇ ਤੋਂ ਰੁਖਸਤ ਹੋਏ ਸਨ, ਜਿਨ੍ਹਾਂ ਦਾ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਉਹਨਾਂ ਦਾ ਇਹ ਪਹਿਲਾ ਐਨਕਾਊਂਟਰ ਸੀ ਜਿਹੜਾ ਉਸ ਵਕਤ ਬਾਦਲ ਬਾਦਲ ਵਜ਼ਾਰਤ ਦੇ ਵਕਤ ਹੋਇਆ। ਬਾਬੇ ਬੂਝੇ ਜਿਹਾ ਬੋਹੜ ਜਿਨ੍ਹਾਂ ਵੱਢਿਆ ਤੇ ਨੰਨ੍ਹੀ ਛਾਂ ਦੇ ਰੁੱਖ ਵੰਡਦੇ, ਇਹ ਬੋਲੀ ਲਿਖੀ ਸੀ ਜਗਸੀਰ ਜੀਦਾ ਹੋਰਾਂ ਨੇ।
ਕਿਉਂਕਿ ਨੰਨ੍ਹੀ ਛਾਂ ਮੁਹਿੰਮ ਚਲਾਈ ਸੀ ਬੀਬੀ ਹਰਸਿਮਰਤ ਕੌਰ ਹੋਰਾਂ ਨੇ, ਅਤੇ ਕਿੱਡਾ ਮਤਲਬ ਜੋੜੀ ਗੱਲ ਕਿ ਬਾਬੇ ਬੂਝੇ ਜਿਹਾ ਬੋਹੜ ਜਿਹਨਾਂ ਵੱਢਿਆ ਅਤੇ ਨੰਨ੍ਹੀ ਛਾਂ ਦੇ ਰੁੱਖ ਵੰਡਦੇ। ਸੋ ਪਹਿਲਾ ਐਨਕਾਊਂਟਰ ਜੇ ਪੰਜਾਬ ਦੇ ਵਿੱਚ ਹੋਇਆ ਤਾਂ ਇਹ ਵੀ ਬਾਦਲ ਸਾਹਿਬ ਦੀ ਵਜ਼ਾਰਤ ਦੇ ਦੌਰਾਨ ਹੋਇਆ, ਅਕਾਲੀਆਂ ਦੇ ਰਾਜ 'ਚ, ਪੰਥਕ ਸਰਕਾਰ ਦੇ ਰਾਜ 'ਚ। ਸੋ ਇਹ ਨੇ ਸਮਿਆਂ ਦੇ ਸੱਚ, ਗਲਤੀਆਂ ਕੋਤਾਹੀਆਂ ਹਰ ਰਾਜ ਭਾਗ ਕਰਦਾ। ਸੋ ਇਸ ਕਰਕੇ ਅੱਜ ਜਿਹੋ ਜਿਹੀ ਆਜ਼ਾਦੀ ਅਸੀਂ ਮਾਣ ਰਹੇ ਹਾਂ, ਫਿਰ ਵੀ ਉਸ ਗੁਲਾਮੀ ਨਾਲੋਂ ਚੰਗਾ ਹੈ। ਪਰ ਇਹ ਹੋਰ ਚੰਗਾ ਕਿਉਂ ਨਹੀਂ ਹੋ ਸਕਿਆ? ਕਿਉਂਕਿ ਅਸੀਂ ਵਧੀਆ ਲੀਡਰ ਨਹੀਂ ਚੁਣ ਸਕੇ। ਲੀਡਰ ਚੁਣਨ ਦੇ ਵਕਤ ਅਸੀਂ ਉਹਨਾਂ ਲੀਡਰਾਂ ਦਾ ਧਰਮ, ਉਹਨਾਂ ਦੀ ਜਾਤ ਵੇਖਦੇ ਹਾਂ, ਉਹਨਾਂ ਦੇ ਕੰਮ ਅਤੇ ਉਹਨਾਂ ਦੀਆਂ ਕਰਤੂਤਾਂ ਨਹੀਂ ਵੇਖਦੇ। ਆਹ ਸਿੱਖ ਹੈ ਜੀ, ਆਹ ਗੁਰਸਿੱਖ ਹੈ ਜੀ, ਇਹ ਅੰਮ੍ਰਿਤਧਾਰੀ ਹੈ ਜੀ, ਇਹ ਪੰਡਤ ਜੀ ਹੈ ਜੀ, ਭਾਵੇਂ ਪੰਡਤ ਨਹਿਰੂ ਵੀ ਹੋਵੇ, ਇਹ ਕਾਮਰੇਡ ਹੈ ਜੀ, ਅਸੀਂ ਤਾਂ ਇਸੇ ਨੂੰ ਵੋਟਾਂ ਪਾਉਣੀਆਂ ਨੇ, ਇਹ ਹੁਣ ਨਵੀਂ ਪਾਰਟੀ ਆ ਗਈ ਜੀ, ਇਹ ਹੁਣ ਬਸੰਤੀ ਪੱਗ ਵਾਲੇ ਆ ਗਏ ਜੀ, ਇਹ ਹੁਣ ਪੀਪਲਜ਼ ਪਾਰਟੀ ਆ ਗਈ ਜੀ, ਸਾਡਾ ਬੇੜਾ ਇੱਦਾਂ ਹੀ ਬੈਠੇਗਾ। ਅਸੀਂ ਤਾਂ ਅੰਗਰੇਜ਼ ਵੀ ਆਪਣੀ ਚਾਟ 'ਤੇ ਲਾ ਲਏ, ਉਹ ਵੀ ਗੁਰਦੁਆਰੇ ਆ ਕੇ ਰੋਟੀਆਂ ਸੇਕ ਜਾਂਦੇ ਆ, ਮੰਦਰ ਤਿਲਕ ਲਾ ਕੇ ਆਪਣੀ ਪੰਜ ਸਾਲ ਲਈ ਕੁਰਸੀ ਪੱਕੀ ਕਰ ਜਾਂਦੇ ਆ, ਕਿਉਂਕਿ ਅਸੀਂ ਖੁਸ਼ ਬੜੇ ਹੁੰਦੇ ਹਾਂ। ਆ ਬਾਬੇ ਜ਼ਿਕਰ ਨਾ ਕਰੀਏ, ਡੇਰਾ ਬਿਆਸ ਵਾਲੇ ਕਾਫੀ ਚਰਚਾ 'ਚ ਨੇ ਅੱਜ ਕੱਲ੍ਹ, ਇੱਕ ਵੱਡੇ ਅਕਾਲੀ ਆਗੂ ਦੇ ਪਰਿਵਾਰ 'ਚ ਬੈਠੇ ਨੇ ਅਮਰੀਕਾ ਦੇ ਵਿੱਚ, ਰੱਖੜਾ ਭਰਾਵਾਂ ਦੇ। ਸੋ ਸਭ ਦੇ ਸਾਂਝੇ ਨੇ ਬਾਬੇ, ਪਰ ਸਭ ਲੀਡਰਾਂ ਦੇ ਸਾਂਝੇ ਨੇ, ਤੁਹਾਡੇ ਨਹੀਂ ਜਿਹੜੇ ਤੁਸੀਂ ਇਹਨਾਂ ਨੂੰ ਰੱਬ ਸਮਝਦੇ ਹੋ। ਸੋ ਇਸ ਕਰਕੇ ਸਮਿਆਂ ਦੀ ਨਜ਼ਾਕਤ ਨੂੰ ਪਹਿਚਾਣੋ, ਰੰਗਾਂ ਦੀ ਸਿਆਸਤ ਨੂੰ ਪਹਿਚਾਣੋ। ਠੀਕ ਹੈ, ਜਿਹੜੇ ਕੁਛ ਲੋਕ ਸਿਆਸਤ ਦੇ ਵਿੱਚ ਥੋੜ੍ਹੇ ਜਿਹੇ ਚੰਗੇ ਨੇ ਬਾਹਲੇ ਗੰਦਿਆਂ ਨਾਲੋਂ, ਉਹਨਾਂ ਚੰਗਿਆਂ ਨੂੰ ਚੁਣ ਲਓ। ਕਿਸੇ ਵੀ ਪਾਰਟੀ 'ਚ ਜੇ ਤੁਸੀਂ ਅੱਛੇ ਬੰਦੇ ਨੂੰ ਚੁਣੋਗੇ ਤਾਂ ਸਿਸਟਮ ਤਬਦੀਲ ਹੋਏਗਾ। ਜੇ ਕਹੋਗੇ ਅਕਾਲੀ ਚੰਗੇ ਨੇ, ਅਕਾਲੀਆਂ 'ਚ ਭਾਵੇਂ ਕੋਈ ਲੁੱਚ ਘੜੋਚ ਹੋਵੇ ਉਹਨੂੰ ਵੀ ਵੋਟ ਪਾਉਣੀ ਹੈ, ਇਹ ਗਲਤ ਹੈ। ਕਾਂਗਰਸ 'ਚ ਵੀ ਚੰਗੇ ਹੋ ਸਕਦੇ ਨੇ, ਕਾਂਗਰਸ 'ਚ ਵੀ ਮੰਦੇ ਹੋ ਸਕਦੇ ਨੇ, ਬੀਜੇਪੀ 'ਚ ਵੀ ਕੁਛ ਚੰਗੇ ਹੋ ਸਕਦੇ ਨੇ। ਚੰਗਿਆਂ ਨੂੰ ਚੁਣੋ, ਪਾਰਟੀ ਆਪੇ ਚੰਗੀ ਹੋ ਜਾਏਗੀ। ਜੇ ਅਸੀਂ ਪਾਰਟੀ ਵੇਖ ਕੇ ਵੋਟ ਪਾਉਣੀ ਆ ਨਾ, ਤੇ ਫਿਰ ਸੁਧਾਰ ਨਹੀਂ ਆਏਗਾ। ਕਿਉਂਕਿ ਸੁੱਚਾ ਸਿੰਘ ਲੰਗਾਹ ਨੂੰ ਤਾਂ ਹੀ ਅਕਾਲੀ ਦਲ ਨੇ ਨਹੀਂ ਲਿਆ ਨਾ, ਕਿਉਂਕਿ ਬਦਨਾਮ ਬਹੁਤ ਹੋ ਚੁੱਕਾ ਸੀ, ਹਾਲਾਂਕਿ ਨੁਕਸਾਨ ਵੀ ਝੱਲਿਆ, ਕਿਉਂਕਿ ਲੋਕਾਂ ਦਾ ਫਤਵਾ ਉਸ ਦੇ ਵਿਰੁੱਧ ਸੀਗਾ। ਸੋ ਇਸ ਕਰਕੇ ਜੇ ਪ੍ਰੈਸ਼ਰ ਸੀ ਨਾ, ਤਾਂ ਹੀ ਮੋਦੀ ਸਾਹਿਬ ਕਾਨੂੰਨ ਵਾਪਸ ਲੈ ਗਏ ਨਾ, ਪਰ ਉਹਨਾਂ ਨੇ ਹੁਣ ਤੁਹਾਨੂੰ ਕਾਮਰੇਡਾਂ 'ਚ, ਸਿੱਖਾਂ 'ਚ ਵੰਡ ਦੇਣਾ। ਸੋ ਇਸ ਕਰਕੇ ਇਹ ਜੋ ਵਰਤਾਰਾ ਕੁਛ ਲੋਕ ਫੈਲਾ ਰਹੇ ਨੇ ਨਾ, ਉਹ ਭਾਵੇਂ ਪਾਸ਼ ਦੇ ਨਾਂ 'ਤੇ ਹੈ, ਭਾਵੇਂ ਕਿਸੇ ਦੇ ਵੀ ਨਾਂ 'ਤੇ ਹੈ, ਇਸ ਵਰਤਾਰੇ ਨੂੰ ਰੋਕਣ ਦੀ ਜ਼ਰੂਰਤ ਹੈ। ਚੰਗੇ ਮੰਦੇ ਹਰ ਧਰਮ, ਹਰ ਮੂਵਮੈਂਟ, ਹਰ ਲਹਿਰ 'ਚ ਹੁੰਦੇ ਨੇ। ਸੋ ਉਹਨਾਂ ਦੀ ਪਰਖ ਕਰੀਏ, ਜੋ ਇਨਸਾਨੀਅਤ ਦੀ ਬਾਤ ਪਾਉਂਦੇ ਨੇ ਉਹਨਾਂ ਨੂੰ ਸਤਿਕਾਰ ਕਰੀਏ। ਧਰਮ ਮਾੜਾ ਨਹੀਂ ਹੈ, ਧਰਮ 'ਚ ਵੀ ਚੰਗੇ ਲੋਕ ਨੇ, ਧਰਮ 'ਚ ਚੰਗਿਆਈਆਂ ਨੇ, ਪਰ ਬਹੁਤੀਆਂ ਸਿਆਸੀ ਲਾਣਿਆਂ ਨੇ, ਪੁਜਾਰੀਆਂ ਨੇ ਧਰਮ ਦੀ ਆੜ 'ਚ ਬੁਰਾਈਆਂ ਪਾ ਲਈਆਂ ਨੇ। ਇਸੇ ਕਰਕੇ ਧਰਮ ਮਾੜਾ ਹੁੰਦਾ ਜਾ ਰਿਹਾ, ਉਹਦੀਆਂ ਬੁਰਾਈਆਂ ਦੀ ਆਲੋਚਨਾ ਕਰੀਏ, ਇਨਸਾਨੀਅਤ ਦੀ ਕਦਰ ਕਰੀਏ। ਸੋ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਸੀਂ ਲਾਈਵ ਸੁਣ ਸਕਦੇ ਹੋ ਅਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ।